ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਂਦੀ ਆ ਫੇਰ ਐਤਕੀ ਦੀ ਤਰ੍ਹਾਂ ਵੀ, ਤਾਂ ਕੋਈ ਗੱਲ ਨਹੀਂ, ਆਪਾਂ ਫੇਰ ਕਿਹੜਾ ਕਿਤੇ ਚੱਲੇ ਆ, ਇਕੱਠੇ ਹੀ ਬੈਠੋ ਤੇ ਏਕੇ ਦੇ ਨਾਲ ਹੀ ਬਰਕਤ ਹੈ, ਏਕਾ ਹੀ ਰੱਖੋ। ਜੇ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਸਵਾਲ ਹੋਵੇ ਤਾਂ ਉਹ ਇੱਥੇ ਆ ਕੇ ਆਪਦਾ ਜਾਣੀ ਸਵਾਲ ਆ ਜਿਹੜਾ ਉਹ ਪੇਸ਼ ਕਰ ਸਕਦਾ ਕਿਸੇ ਦੇ। ਵਾਹਿਗੁਰੂ ਜੀ ਕੀ ਫਤਿਹ।
ਸੋ ਕਿਸਾਨ ਵੀਰੋ, ਜੋ ਵੀ ਇੱਥੋਂ ਵੀਰ ਚਲਾ ਰਹੇ ਆ ਰਲ ਮਿਲ ਕੇ ਸਾਰੇ ਪਿੰਡਾਂ ਦੇ, ਉਹਨਾਂ ਨੇ ਆਪਣਾ ਪ੍ਰੋਗਰਾਮ ਤੁਹਾਨੂੰ ਦੱਸਤਾ ਹੋਊਗਾ ਜਾਂ ਦੱਸ ਆ। ਮੇਰੇ ਮਨ ਦੀਆਂ ਦੋ ਸੀਗੇ ਬਲਬਲੇ, ਉਹ ਮੈਂ ਸਾਂਝੇ ਕਰਨੇ ਚਾਹਣਾ। ਬਈ ਆਪਾਂ ਜਿਹੜੇ ਕਿਉਂ ਲੱਗਿਆ ਧਰਨਾ, ਕਿਉਂਕਿ ਬਹੁਤ ਸਾਰੀਆਂ ਉਹ ਕਿਉਂ ਨਹੀਂ ਕਰਦੇਗੇ? ਜਦੋਂ ਅਸੀਂ ਧਰਨਾ ਦਿੰਨੇ ਆ, ਇਸ ਤਰ੍ਹਾਂ ਸਾਡੀ ਊਰਜਾ, ਸਾਡਾ ਧਨ ਆ, ਸਾਡੇ ਪੈਸੇ ਲੱਗਦੇ ਆ।
ਗੁਰਦੁਆਰੇ ਜੀ ਦਾ ਧਿਆਨ ਕਰਕੇ ਬੋਲੋ ਜੀ। ਗੁਰੂ ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਉਤਸ਼ਾਹ ਦਾਨ, ਭਰੋਸਾ ਦਾਨ, ਅਟਲ ਧਰਮ ਕਾ ਜੈਕਾਰ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਸਦਕੇ ਰਾਖੇ ਆਪ ਅਕਾਲ ਪੁਰਖ ਆਪਣੇ ਪੰਥ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ। ਸੋ ਤੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਆਸਰੇ ਧੰਨ ਜੀ ਨੂੰ ਹਾਜ਼ਰ ਨਾਜ਼ਰ ਸਮਝਿਆ ਹੋਇਆ ਮਹਾਰਾਜ ਪਾਤਸ਼ਾਹ ਜੀਓ। ਸਾਰੇ ਮਿਲ ਕੇ ਮਹਾਰਾਜ ਪਾਤਸ਼ਾਹ ਜੀ ਇੱਕ ਰੋਸ ਮਹਾਰਾਜ ਪਾਤਸ਼ਾਹ ਆਪ ਦੀ ਕਿਰਪਾ ਸਦਕਾ ਆਪ ਦਾ ਆਸਰਾ ਲੈ ਕੇ ਧਰਨਾ ਲਾਇਆ। ਪਾਤਸ਼ਾਹ ਸੰਗਤਾਂ ਦੇ ਕਾਰ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਕੇਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਾ ਸਾਖੀਐ। ਕਿਰਪਾ ਕਰਕੇ ਅੱਗੇ ਵਾਸਤੇ ਵੀ ਸੰਗਤਾਂ ਦੇ ਸਿਰ ਤੇ ਹੱਥ ਰੱਖਣਾ ਮਹਾਰਾਜ ਪਾਤਸ਼ਾਹ ਨਾ ਆਉਣ ਦੇਣੀ ਮਹਾਰਾਜ ਪਾਤਸ਼ਾਹ ਜੀਓ। ਮੇਲ ਜੋਲ ਸਵਾਗ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਅੱਗੇ ਵਾਸਤੇ ਫਸਲ ਬਾੜੀ ਵਿੱਚ ਵਾਧੇ ਬਖਸ਼ਣੇ ਮਹਾਰਾਜ ਪਾਤਸ਼ਾਹ ਆਪ ਦੀ ਅਰਦਾਸ ਬੇਨਤੀ ਆਪ ਕਿਰਪਾ ਕਰਿਓ। ਭੁੱਲਾਂ ਦੀ ਖਿਮਾ ਸਹੀ ਪਿਆਰੇ ਮੇਲ ਜਿਨ੍ਹਾਂ ਮਿਲ ਕੇ ਨਾਮ ਚਿਤਾਵੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸੋ ਨਿਹਾਲ ਬੋਲੇ ਸੋ ਨਿਹਾਲ।
ਹਾਂਜੀ ਗੁਰਭੇਜ, 11 ਤਰੀਕ ਤੋਂ ਦੀ ਸ਼ੁਰੂਆਤ ਹੋਈ ਸੀ ਗ੍ਰਿਡ ਦੇ ਵਿੱਚ ਔਰ ਜਿਹੜੀ ਸਮਾਪਤੀ ਸੀ ਅੱਜ ਪੂਰੀ ਹੋ ਚੁੱਕੀ ਆ ਤੇ ਧਰਨੇ ਦੀ ਸਮਾਪਤੀ ਥੋੜ੍ਹੇ ਸਮੇਂ ਦੇ ਵਿੱਚ ਹੋਣ ਜਾ ਰਹੀ ਆ, ਤੇ ਇਸ ਸਮਾਪਤੀ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਤੁਸੀਂ ਕਿਹਾ ਵੀ ਇਹ ਆਪਣੀ ਜੰਗ ਆ ਜਿਹੜੀ ਆਪਾਂ ਜਿੱਤ ਲਈ ਆ, ਇਹ ਲੋਕਾਂ ਦੇ ਸਹਿਯੋਗ ਦੇ ਨਾਲ ਜਿੱਤੀ ਆ। ਇਹ ਜਿਹੜੇ ਲੋਕ ਬੈਠੇ ਆ 4-5 ਦਿਨ ਤੋਂ ਗਰਮੀ ਦੇ ਵਿੱਚ, ਇਹ ਇਹਨਾਂ ਦੀ ਜਿੱਤ ਆ, ਇਹ ਸਾਡੀ ਜਿੱਤ ਨਹੀਂ। ਸਾਡੇ ਤਾਂ ਸਾਨੂੰ ਇੱਕ ਮਾੜਾ ਜਿਹਾ ਬੋਲਣ ਮਾਈਕ ਫੜਿਆ ਕਰਕੇ ਹੀ ਤੁਸੀਂ ਸਾਨੂੰ ਮੂਹਰੇ ਲਾ ਲਿਆ, ਪਰ ਇਹ ਲੋਕਾਂ ਦੀ ਜਿੱਤ ਆ। ਜੇ ਸਾਡੇ ਨਾਲ ਖੜੇ ਤਾਂ ਅਸੀਂ ਜਿੱਤ ਪਾਏ, ਤੇ ਨਹੀਂ ਸਾਡੀ ਤਾਂ ਇਹ ਮੰਨਦੇ ਵੀ ਲੋਕਾਂ ਦਾ ਹੀ ਆ ਸਾਰਾ ਕੁਝ। JVS channel ਦੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ, ਮਾਧਿਅਮ ਰਾਹੀਂ ਅੱਗੇ ਵੀ ਸਾਡੀ ਸਾਰ ਲੈਂਦੇ ਆ, ਸੁਰਿੰਦਰ ਸਿੰਘ ਮਾਨ ਇਹ ਵੀ ਸਾਡੀ ਸਾਰ ਲੈਂਦੇ ਆ, ਹੋਰ ਵੀ ਮੀਡੀਆ ਸਾਡੇ ਸਾਰ ਲੈਂਦੇ ਆ।
ਮਤਲਬ ਇਹਨਾਂ ਦੇ ਕਰਕੇ ਹਾਈਲਾਈਟ ਹੋਇਆ ਧਰਨਾ ਸਾਡਾ, ਲੋਕ ਆਏ, ਜੁੜੇ ਸਾਡੇ ਨਾਲ, ਤੇ ਜਿੰਨੇ ਵੀ ਰਾਜਨੀਤਿਕ ਕਹਿ ਸਕਦੇ ਆ ਜਾਂ ਆਪਾਂ ਸਮਾਜ ਸੇਵੀ ਕਹਿ ਸਕਦੇ ਆ, ਉਹ ਵੀ ਸਾਡੇ ਧਰਨੇ 'ਚ ਆ ਕੇ ਬੈਠੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਉਹਨਾਂ ਦਾ ਵੀ ਕੁਝ ਬੰਦੇ ਦਾ ਜ਼ੋਰ ਲੱਗਦਾ ਹੀ ਆ। ਜੋ ਧਰਨੇ ਜਾ ਕੇ ਬਹਿੰਦਾ, ਉਹਦੀ ਵੀਡੀਓ ਪੈਂਦੀ ਆ, ਤਾਂ ਉਹਨੂੰ ਵੀ ਕੋਈ ਨਾ ਕੋਈ ਫੋਨ ਕਰਦਾ ਰਾਜਨੀਤਿਕ ਬੰਦੇ ਨੂੰ ਵੀ ਇਹ ਕੀ ਕਾਹਦੇ ਸੰਬੰਧ ਦੇ ਵਿੱਚ ਲੱਗਿਆ, ਤੇ ਉਹ ਫਿਰ ਅਗਲਾ ਦੱਸਦਾ, ਫਿਰ ਗਾਂਹ ਦੀ ਗਾਂਹ ਜਾ ਕੇ ਇਹ ਅਫਸਰਾਂ ਦੇ ਧਿਆਨ 'ਚ ਆਈ ਗੱਲ।
ਸ਼ਹਿਰ ਨਿਵਾਸੀਆਂ ਦਾ ਕਿਵੇਂ ਦਾ ਯੋਗਦਾਨ ਰਿਹਾ ਤੇ ਹੁਣ ਜਿਹੜੀ ਸਮਾਪਤੀ ਕਿੰਨੇ ਸਮੇਂ ਤੱਕ ਹੋਣੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। JVS channel ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਸ ਨੇ ਕਿ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜੀ ਕਵਰੇਜ ਕੀਤੀ ਆ। ਨਾਲ ਛਿੰਦਾ ਮਾਨ ਜੀ ਜਿਹੜੇ ਧੂੜਕੋਟ ਤੋਂ ਹੈ, ਇਹਨਾਂ ਨੇ ਵੀ ਜਿਹੜੀ ਸਾਡੇ ਧਰਨੇ ਦੀ ਸਮੇਂ-ਸਮੇਂ ਤੇ ਲੋੜ ਲੋੜ ਪੈਣ ਤੇ ਕਵਰੇਜ ਕੀਤੀ ਆ। ਦੇਖੋ ਜੀ, ਜਿਹੜੀ ਤੁਸੀਂ ਸਵਾਲ ਪੁੱਛਿਆ ਵੀ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਸਾਨੂੰ ਰਿਹਾ ਹੈ, ਕਿਉਂਕਿ ਜਿਹੜੀ ਲੜਾਈ ਹੈ, ਜਿਵੇਂ ਅਸੀਂ ਇੱਥੇ ਆ ਕੇ ਬੈਠੇ ਸੀ, ਜੇ ਅਸੀਂ ਇਕੱਲੇ ਚਾਹੁੰਦੇ ਵੀ ਅਸੀਂ ਇਕੱਲੇ ਲੜ ਲਾਂਗੇ ਜਾਂ ਇਕੱਲੇ ਜਿੱਤ ਲਾਂਗੇ, ਜੇ ਸ਼ਹਿਰ ਵਾਸੀਆਂ ਦਾ, ਦੁਕਾਨਦਾਰ ਵੀਰਾਂ ਦਾ ਸਾਡੇ ਨਾਲ ਸਾਥ ਨਾ ਹੁੰਦਾ ਤਾਂ ਸ਼ਾਇਦ ਅਸੀਂ ਇੱਥੋਂ ਤੱਕ ਨਾ ਕਾਮਯਾਬ ਹੁੰਦੇ, ਕਿਉਂਕਿ ਇਹਨਾਂ ਦੀਆਂ ਦੁਕਾਨਾਂ ਦਾ ਨੁਕਸਾਨ ਵੀ ਹੋਇਆ, ਬਹੁਤ ਨੁਕਸਾਨ ਹੋਇਆ ਇਹਨਾਂ ਦਾ, ਬਹੁਤ ਨੁਕਸਾਨ ਝੱਲਦਿਆਂ ਹੋਇਆ, ਪਰ ਇਹਨਾਂ ਨੇ ਫੇਰ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਡਾ ਸਾਥ ਦਿੱਤਾ ਤੇ ਸਾਨੂੰ ਕਿਸੇ ਗੱਲੋਂ ਵੀ ਕਿਸੇ ਚੀਜ਼ ਦੀ ਜਿਹੜੀ ਘਾਟ ਨਹੀਂ ਰਹਿਣ ਦਿੱਤੀ। ਕਿਸੇ ਗੱਲੋਂ ਪਾਣੀ ਦੀ, ਪੀਣ ਦੀ, ਠੰਡਿਆਂ ਦੀ ਜਾਂ ਖਾਣ ਪੀਣ ਦੇ ਸਮਾਨ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਘਾਟ ਨਹੀਂ ਆਉਣ ਦਿੱਤੀ। ਸ਼ਹਿਰ ਵਾਸੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡਾ ਬਹੁਤ ਹੀ ਵੱਡਾ ਸਹਿਯੋਗ ਦਿੱਤਾ।
ਹੋਟਲ ਵੱਲੋਂ ਵੀ ਲੱਡੂਆਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ?
ਵੇਖੋ ਜੀ, ਹੁਣ ਬਹੁਤ ਸਾਰੇ ਨਾਂ ਹੈ ਇਹੋ ਜਿਹੇ ਜਿਨ੍ਹਾਂ ਨੇ ਸਾਨੂੰ ਟਾਈਮ ਟਾਈਮ ਤੇ ਠੰਡੇ ਦੀਆਂ ਪੇਟੀਆਂ, ਕਿਸੇ ਨੇ ਜਲ ਜੀਰਾ, ਕਿਸੇ ਨੇ ਸਕੈਸ ਤੇ ਅੱਡੋ ਅੱਡੀ ਭੇਜਿਆ। ਜਿਵੇਂ ਕਾਕਾ ਸਵੀਟ ਹਾਊਸ ਵਾਲੇ ਆ, ਉਹਨਾਂ ਨੇ ਇੱਕ ਦਿਨ ਸਾਨੂੰ ਸਮੋਸੇ ਭੇਜੇ ਤੇ ਅੱਜ ਜਦੋਂ ਅਸੀਂ ਅਰਦਾਸ ਬੇਨਤੀ ਕਰਕੇ ਧਰਨੇ ਦੀ ਸਮਾਪਤੀ ਕਰੀ ਤਾਂ ਉਹਨਾਂ ਨੇ 20 ਕਿਲੋ ਜਿਹੜੇ ਲੱਡੂ ਆ ਉਹ ਸਾਡੇ ਕੋਲੇ ਭੇਜੇ ਆ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੈਸੇ ਸਾਰੇ ਦੁਕਾਨਦਾਰਾਂ ਦੀ ਦੁਬਾਰਾ ਫੇਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ।
ਹੁਣ ਜਿਹੜੀ ਬਿਜਲੀ ਹੈ, ਦੇਖੋ ਜੀ, ਗ੍ਰਿਡ ਵੀ ਆ ਚੁੱਕਿਆ, ਕੀ ਲੱਗਦਾ ਨਿਰਵਿਘਨ ਮਿਲੇਗੀ ਜਾਂ ਸਪਲਾਈ ਫਿਰ ਪਹਿਲਾਂ ਵਾਂਗ?
ਵੇਖੋ ਜੀ, ਜਿਹੜਾ ਸਾਡਾ ਮੇਨ ਜਿਹੜਾ ਮੁੱਦਾ ਸੀ, ਜਿਹੜੀ ਸਾਡੀ ਮੰਗ ਸੀ, ਉਹ ਤਕਰੀਬਨ ਜਿਹੜਾ ਜਿੰਨਾ ਸਮਾਨ ਅਸੀਂ ਮੰਗਿਆ ਸੀ, ਅਸੀਂ ਜਿਹੜਾ ਟਰਾਂਸਫਾਰਮ ਵੱਡਾ ਮੰਗਿਆ ਸੀ, ਉਹ ਸਾਰਾ ਪਹੁੰਚ ਚੁੱਕਿਆ ਹੈ। ਹੁਣ ਜਿਹੜਾ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹ ਉਹਨੂੰ ਫਿੱਟ ਕਰੀ ਜਾ ਰਹੇ ਆ। ਉਸ ਨੂੰ ਕੁਝ ਟਾਈਮ ਤਾਂ ਲੱਗੇਗਾ, ਸਮਾਂ 2 ਤੋਂ 3 ਦਿਨ ਦਾ ਲੱਗ ਸਕਦਾ, ਪਰ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਦਾ ਜਾਂ ਅਧਿਕਾਰੀਆਂ ਦਾ ਇਹ ਕਹਿਣਾ ਹੈ ਵੀ ਉਸ ਤੋਂ ਬਾਅਦ ਤੁਹਾਨੂੰ ਇਹ ਜਿਹੀ ਜਿਹੜੀ ਨੌਬਤ ਆ ਉਹ ਅਸੀਂ ਨਹੀਂ ਆਉਣ ਦੇਣੀ।
ਹਾਂਜੀ ਪ੍ਰਧਾਨ ਜੀ, ਬਹੁਤ ਵੱਡੀ ਜਿੱਤ ਹੋਈ ਹੈ ਜੀ ਨਿਹਾਲ ਸਿੰਘ ਵਾਲਾ ਦੇ ਵਿੱਚ ਲੋਕਾਂ ਦੀ, ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ JVS media ਦਾ, ਜੋ ਸਾਡੇ ਕੋਲ ਪਹੁੰਚਿਆ ਤੇ ਸਾਡੀ ਆਵਾਜ਼ ਪ੍ਰਸ਼ਾਸਨ ਤੇ ਹੋਰ ਦੂਰ ਲੋਕਾਂ ਤੱਕ ਪਹੁੰਚਾਈ ਹੈ। ਦੂਜਾ ਧੰਨਵਾਦ ਇੱਥੋਂ ਦੇ ਨਿਹਾਲ ਸਿੰਘ ਵਾਲਾ ਵਾਸੀਆਂ ਦਾ, ਦੁਕਾਨਦਾਰ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਹਰ ਪੱਖੋਂ ਸਹਿਯੋਗ ਦਿੱਤਾ। ਬਾਕੀ ਧੰਨਵਾਦ ਸਾਰੇ ਨਗਰਾਂ ਦਾ, ਧੂੜਕੋਟ, ਰਣਸੀਂਹ, ਜਿੰਨੇ ਵੀ ਇੱਥੇ ਨਗਰ ਪਹੁੰਚੇ ਆ, ਭਾਵੇਂ ਮੈਂ ਸਾਰਿਆਂ ਦੇ ਨਾਂ ਨਹੀਂ ਲਏ। ਸਪੈਸ਼ਲ ਧੰਨਵਾਦ ਸਰਦਾਰ ਪਰਮਜੀਤ ਸਿੰਘ ਸਰਾਂ ਦਾ, ਇਹਨਾਂ ਦੀ ਤਰਫੋਂ ਹੀ ਮੈਂ ਬੋਲ ਰਿਹਾ, ਇਹਨਾਂ ਦਾ ਗਲਾ ਖਰਾਬ ਹੋਣ ਕਰਕੇ। ਤੇ ਹਾਂਜੀ, ਇਹਨਾਂ ਦਾ ਥੋੜ੍ਹਾ ਗਲੇ ਨੂੰ ਪ੍ਰੋਬਲਮ ਹੋ ਗਈ ਤੇ ਇਹ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਧਰਨਾ ਚੱਲਿਆ। ਬਾਕੀ ਜਿਨ੍ਹਾਂ ਨੇ ਸਹਿਯੋਗ ਦਿੱਤਾ, ਪ੍ਰਵੀਨ ਬਾਂਸਲ ਰਿੰਟਾ ਜੀ, ਜਿਨ੍ਹਾਂ ਵੱਲੋਂ ਕੂਲਰਾਂ ਦੀ ਸੇਵਾ ਕੀਤੀ ਗਈ। ਸਾਡਾ ਛੋਟਾ ਵੱਡਾ ਕਿਸਾਨੀ ਕੋਈ ਵੀ ਧਰਨਾ ਹੋਵੇ, ਇਹ ਵੱਧ ਚੜ੍ਹ ਕੇ ਸਮਰਥਨ ਕਰਦੇ ਆ ਤੇ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ। ਹੋਰ ਵੀ ਜਿੰਨੇ ਵੀ ਵੀਰਾਂ ਨੇ, ਚਾਹੇ ਕਿਸੇ ਨੇ ਠੰਡਿਆਂ ਦੀ ਜਾਂ ਕਿਸੇ ਵੱਲੋਂ ਜਲ ਦੀ ਸੇਵਾ ਕੀਤੀ ਗਈ, ਸਾਨੂੰ ਇੰਨੇ ਦਿਨ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਸ਼ਾਸਨ ਦਾ ਤੇ ਬਿਜਲੀ ਮੁਲਾਜ਼ਮਾਂ ਦੇ ਧੰਨਵਾਦ, ਜਿਨ੍ਹਾਂ ਨੇ ਸਾਡੇ ਸਹਿਯੋਗ ਨਾਲ ਸਾਨੂੰ ਸਹਿਯੋਗ ਦਿੱਤਾ ਤੇ ਸਾਡਾ ਜਿਹੜਾ ਗ੍ਰਿਡ ਵੱਡਾ ਕਰਨ ਦੀ ਮੰਗ ਸੀ, ਉਹਨੂੰ ਪੂਰਾ ਕੀਤਾ।
ਅਸੀਂ ਆ ਜੀ ਧੰਨਵਾਦ ਕਰਦੇ ਹਾਂ ਦੁਕਾਨਦਾਰ ਵੀਰਾਂ ਦਾ, ਸਾਡੇ ਕਿਸਾਨ ਵੀਰਾਂ ਦਾ, ਪ੍ਰਸ਼ਾਸਨ ਦਾ, ਡਿਪਟੀ ਸਾਹਿਬ ਦਾ, SHO ਸਾਹਿਬ ਦਾ, ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ।
ਕਹਿਣਾ ਤਾਂ ਇਹ ਹੈ ਵੀ ਲੋਕ ਵੱਡੇ ਹੁੰਦੇ ਆ, ਲੋਕਤੰਤਰ ਹਮੇਸ਼ਾ ਲੋਕਾਂ ਦੀ ਜਿੱਤ ਹੁੰਦੀ ਹੈ। ਜਿੱਥੇ ਏਕਾ ਹੋਵੇ, ਏਕੇ ਦੇ ਨਾਲ ਲੋਕਾਂ ਦੀ ਜਿੱਤ ਹੋਣੀ ਹੋਣੀ ਹੈ। ਲੋਕ ਸਤਾਏ ਵੇ ਬਹੁਤ ਸੀ, ਦੁਖੀ ਬਹੁਤ ਸੀ ਲੋਕ। ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਗਰਮੀ ਚ ਆ ਕੇ ਬੰਦਾ ਆਪਦਾ ਖੇਤ ਛੱਡ ਕੇ ਤੇ ਇੱਥੇ ਆ ਕੇ ਬੈਠੇ। ਸਾਡੇ 4-5 ਪਿੰਡ ਆ ਜਿਹੜੇ ਜਿਨ੍ਹਾਂ ਨੇ ਰਲ ਕੇ ਸਾਰਿਆਂ ਨੇ ਇਹ ਮੋਰਚਾ ਲਾਇਆ ਸੀ। ਮੇਰੇ ਨਾਲ ਖੜੇ ਸਾਡੇ ਬਹੁਤ ਪੁਰਾਣੇ ਜੁਝਾਰੂ ਆ ਬੰਦੇ, ਕਿਸਾਨ ਯੂਨੀਅਨ BKU ਖੋਸੇ ਦੇ ਆਗੂ ਸਨੀ ਨਿਹਾਲ ਸਿੰਘ, ਇਹ ਵੀ ਹਰ ਚੀਜ਼ 'ਚ ਭੱਜ ਕੇ ਹਿੱਸਾ ਲੈਂਦੇ ਆ। ਨਾਲ ਕਾਕਾ ਸਰਪੰਚ ਬਾਰੇਵਾਲ ਤੋਂ, ਕਿੰਨੇ ਹੀ ਪਿੰਡਾਂ ਦੇ ਬੰਦੇ ਜਿਹੜੇ ਵੱਧ ਚੜ੍ਹ ਕੇ ਇਹਨਾਂ ਨੇ ਹਿੱਸਾ ਲਿਆ ਤੇ ਜਿੱਤ ਲੋਕਾਂ ਦੀ ਹੋਣੀ ਹੋਣੀ ਸੀ ਜਦੋਂ ਏਕੇ ਦੇ ਨਾਲ ਚੱਲੇ। ਬਾਕੀ ਅਸੀਂ ਜਿੰਨੇ ਵੀ ਇੱਥੇ ਜਿੰਨੇ ਵੀ ਜੋਗਾ ਕਿਸੇ ਨੇ ਯੋਗਦਾਨ ਪਾਇਆ, ਕੋਈ ਚੱਲ ਕੇ ਆਇਆ, ਮੰਡੀ ਨਿਹਾਲ ਸਿੰਘ ਵਾਲੇ ਦੇ ਜਿੰਨੇ ਵੀ ਦੁਕਾਨਾਂ ਵਾਲੇ ਸਾਰੇ, ਜਿੰਨਾ ਦੀ ਵੀ ਕਿਸੇ ਦਾ ਸਹਿਯੋਗ ਆ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ। ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਚਲੋ ਸੁਣਵਾਈ ਕੀਤੀ, ਬੇਸ਼ੱਕ 2-3 ਦਿਨ ਲੱਗ ਗਏ, ਚਲੋ ਕੋਈ ਨਹੀਂ, ਉਹਨਾਂ ਨੇ ਭੱਜ ਨੱਠ ਕਰਕੇ ਕੰਮ ਚਾਲੂ ਕੀਤਾ। ਸਾਰਿਆਂ ਦਾ ਅਸੀਂ ਆਪਦੇ ਸਮੁੱਚੇ ਮੋਰਚੇ ਵੱਲੋਂ ਧੰਨਵਾਦ ਕਰਦੇ। ਬਾਕੀ ਜਿਹੜਾ ਮੀਡੀਆ ਨੇ ਸਾਥ ਦਿੱਤਾ, ਸਭ ਤੋਂ ਵੱਧ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੈਨੂੰ ਵਧਾਈ ਵੀ ਦਿੰਦੇ ਹਾਂ ਚੈਨਲ ਪ੍ਰਤੀ, ਠੀਕ ਹੈ। ਚੈਨਲ ਵੀ ਤੇਰਾ ਮੋਨੋਟਾਈਜ਼ ਹੋ ਗਿਆ ਤੇ ਬਹੁਤ ਵਧੀਆ ਹੁਣ ਪ੍ਰੈਸ ਰਿਪੋਰਟਰ ਬਣ ਗਿਆ ਤੂੰ, ਬੇਬਾਕ ਹੋ ਕੇ ਚੱਲਦਾ। ਬਾਕੀ ਸਾਡੀ ਹਰ ਵਾਰੀ ਸਾਰ ਬਿਜਲੀ ਵਾਲਾ ਸਾਡਾ ਜਦੋਂ ਕਦੋਂ ਵੀ ਵਕਤ ਪੈਂਦਾ, ਸਭ ਤੋਂ ਵੱਧ ਤੂੰ ਆ ਕੇ ਸਾਰ ਲੈਣਾ। ਤੇਰਾ ਅਸੀਂ ਬਹੁਤ Jvs times ਦਾ ਬਹੁਤ ਦਿਲੋਂ ਧੰਨਵਾਦ ਕਰਦੇ ਸਾਰੇ ਮੋਰਚੇ।